ਸੋਸ਼ਲ ਮੀਡੀਆ ਤੇ ਇੱਕ ਇਹ ਵੀਡੀਓ ਵੀ ਕਾਫੀ ਵਾਇਰਲ ਕੀਤੀ ਜਾ ਰਹੀ ਹੈ ਤੇ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਇੱਕ ਪਿਓ ਆਪਣੀ ਧੀ ਦੇ ਵਿਆਹ ਤੇ ਭਾਵੁਕ ਹੋ ਕੇ ਕੁਝ ਲਾਈਨਾਂ ਸਾਰਿਆਂ ਦੇ ਸਾਹਮਣੇ ਬੋਲ ਰਿਹਾ ਤੇ ਆਪਣੀ ਧੀ ਦੇ ਲਈ ਜੋ ਉਹਦੇ ਮਨ ਵਿੱਚ ਪਿਆਰ ਆ, ਉਹਨੂੰ ਉਹ ਜ਼ਾਹਿਰ ਕਰ ਰਿਹਾ ਏ। ਤੇ ਇਹ ਸੁਣਨ ਤੋਂ ਬਾਅਦ ਸਟੇਜ ਤੇ ਬੈਠੀ ਹੋਈ ਕੁੜੀ ਆਪਣੇ ਪਿਓ ਦੇ ਬੋਲ ਸੁਣ ਕੇ ਰੋਣ ਲੱਗ ਜਾਂਦੀ ਹੈ ਤੇ ਬਾਕੀ ਸਾਰੇ ਜਣੇ ਵੀ ਬਹੁਤ ਜ਼ਿਆਦਾ ਭਾਵੁਕ ਹੋ ਜਾਂਦੇ ਨੇ। ਤੇ ਹੁਣ ਤੁਸੀਂ ਅੱਗੇ ਪੂਰੀ ਵੀਡੀਓ ਨੂੰ ਵੀ ਦੇਖ ਸਕਦੇ ਹੋ।
ਮੈਂ ਮਹਿਲਾਂ ਦਾ ਰਾਜਾ ਤਾਂ ਨਹੀਂ, ਰਾਜਕੁਮਾਰੀ ਮੇਰੇ ਘਰ ਦੀ ਹੈ। ਧੀ ਰਾਣੀ ਮੇਰੀ ਸਾਊ ਬਹੁਤ ਹੈ, ਧੀ ਰਾਣੀ ਮੇਰੀ ਸਾਊ ਬਹੁਤ ਹੈ, ਪਰ ਜਿੱਦ ਥੋੜ੍ਹੀ ਜਿਹੀ ਕਰਦੀ ਹੈ। ਗਲਤੀ ਹੋ ਜੇ ਮਾਫ ਕਰ ਦਿਓ, ਮਾਂ ਡਰਦੀ ਹੌਂਕੇ ਭਰਦੀ ਹੈ। ਗਲਤੀ ਹੋ ਜੇ ਮਾਫ ਕਰ ਦਿਓ, ਮਾਂ ਡਰਦੀ ਹੌਂਕੇ ਭਰਦੀ ਹੈ। ਲਾਡਾਂ ਨਾਲ ਇਹ ਪਾਲੀ ਬਹੁਤ ਹੈ, ਕੰਮ ਹੌਲੀ ਹੌਲੀ ਕਰਦੀ ਹੈ। ਲਾਡਾਂ ਨਾਲ ਇਹ ਪਾਲੀ ਬਹੁਤ ਹੈ, ਕੰਮ ਹੌਲੀ ਹੌਲੀ ਕਰਦੀ ਹੈ। ਗੁੱਡੀਆਂ ਪਟੋਲੇ ਮੈਂ ਰੱਖ ਲੈਂਦਾ, ਗੁੱਡੀਆਂ ਪਟੋਲਿਆਂ ਮੈਂ ਰੱਖ ਲੈਂਦਾ, ਧੀ ਘਰ ਰੱਖ ਕਿੱਥੇ ਸਰਦੀ ਹੈ, ਧੀ ਘਰ ਰੱਖ ਕਿੱਥੇ ਸਰਦੀ ਹੈ। ਹੁਣ ਮਹਿਲਾਂ ਦਾ ਤੂੰ ਰਾਜਾ ਪੁੱਤਰਾ, ਹੁਣ ਮਹਿਲਾਂ ਦਾ ਤੂੰ ਰਾਜਾ ਪੁੱਤਰਾ, ਇਹ ਰਾਣੀ ਤੇਰੇ ਘਰ ਦੀ ਹੈ, ਇਹ ਰਾਣੀ ਤੇਰੇ ਘਰ ਦੀ ਹੈ। Thank you very much.
ਤੇ ਧੀ ਦੇ ਵਿਆਹ ਸਮੇਂ ਇਹ ਕਿੰਨਾ ਕੁ ਔਖਾ ਸਮਾਂ ਹੁੰਦਾ ਏ, ਇਹ ਤਾਂ ਸਿਰਫ ਇੱਕ ਧੀ ਦੇ ਮਾਂ ਪਿਓ ਨੂੰ ਹੀ ਪਤਾ ਹੁੰਦਾ ਕਿ ਉਹਨਾਂ ਦੇ ਦਿਲ ਤੇ ਕੀ ਬੀਤ ਰਹੀ ਆ, ਕਿਉਂਕਿ ਪਿਓ ਸਾਰੀ ਉਮਰ ਮਿਹਨਤ ਕਰਦਾ ਤੇ ਧੀ ਦੇ ਹਰ ਚਾਵਾਂ ਲਾਡਾਂ ਨੂੰ ਪੂਰੇ ਕਰਦਾ ਏ ਤੇ ਇੱਕ ਦਿਨ ਇਹੋ ਜਿਹਾ ਆ ਜਾਂਦਾ ਕਿ ਪਿਓ ਨੂੰ ਆਪਣੇ ਹੱਥੀਂ ਆਪਣੀ ਧੀ ਨੂੰ ਤੋਰਨਾ ਪੈਂਦਾ ਏ। ਤੇ ਜਦੋਂ ਧੀ ਦੀ ਡੋਲੀ ਤੁਰਦੀ ਏ ਤਾਂ ਉਸ ਸਮੇਂ ਪਿਓ ਨੂੰ ਬਹੁਤ ਵੱਡਾ ਦਿਲ ਕਰਨਾ ਪੈਂਦਾ ਏ। ਤੇ ਪਿਓ ਧੀ ਦਾ ਰਿਸ਼ਤਾ ਬਹੁਤ ਹੀ ਖੂਬਸੂਰਤ ਰਿਸ਼ਤਾ ਹੁੰਦਾ ਏ, ਜੋ ਹਰ ਕੋਈ ਨਹੀਂ ਸਮਝ ਸਕਦਾ। ਤੇ ਹੁਣ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਨੂੰ ਲੈ ਕੇ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤੇ ਜੇ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ।